ਪਿਛਲੇ ਕੁਝ ਦਿਨ ਪਹਿਲਾਂ ਭਾਰਤ ਸਰਕਾਰ ਵੱਲੋਂ ਵੰਦੇ ਭਾਰਤ ਐਕਸਪ੍ਰੈਸ ਫਿਰੋਜ਼ਪੁਰ ਤੋਂ ਦਿੱਲੀ ਰਸਤਾ ਬਠਿੰਡਾ ਵਿੱਚ ਦੀ ਚਲਾਈ ਗਈ ਸੀ, ਜਿਸ ਕਾਰਨ ਅੱਜ ਗੋਨਿਆਣਾ ਭਾਈ ਜਗਤਾ ਜੀ ਰੇਲਵੇ ਸਟੇਸ਼ਨ ਤੇ ਸਵਾਰੀਆਂ ਦੇ ਰੋਸ ਵਜੋਂ ਕਰੀਬ 35 ਮਿੰਟ ਗੋਨਿਆਣਾ ਰੇਲਵੇ ਸਟੇਸ਼ਨ ਦੇ ਵੰਦੇ ਭਾਰਤ ਨੂੰ ਰੋਕਣਾ ਪਿਆ। ਜਾਣਕਾਰੀ ਅਨੁਸਾਰ ਪਿਛਲੇ ਕਈ ਦਿਨਾਂ ਤੋਂ ਫਿਰੋਜ਼ਪੁਰ ਤੋਂ ਬਠਿੰਡਾ ਜਾਣ ਵਾਲੀਆਂ ਸਵਾਰੀਆਂ ਰੋਜ਼ਾਨਾ ਆਪਣੇ ਕੰਮ ਧੰਦਿਆਂ ਦੇ ਲਈ ਨੌਕਰੀ ਪੇਸ਼ੇ ਵਾਲੇ ਕੰਮ ਜਾਂਦੇ ਨੇ। ਫਿਰੋਜ਼ਪੁਰ ਬਠਿੰਡਾ DMU 54562 ਰੋਜ਼ਾਨਾ ਦੀ ਤਰ੍ਹਾਂ ਪਹਿਲਾਂ ਪਹੁੰਚ ਜਾਂਦੀ ਹੈ ਤੇ ਵੰਦੇ ਭਾਰਤ ਐਕਸਪ੍ਰੈਸ ਉਸ ਤੋਂ ਬਾਅਦ ਵਿੱਚ ਆਉਂਦੀ ਹੈ, ਪਰ ਰੇਲਵੇ ਪ੍ਰਸ਼ਾਸਨ ਵੱਲੋਂ ਵੰਦੇ ਭਾਰਤ ਐਕਸਪ੍ਰੈਸ ਨੂੰ ਨਾਨ ਸਟਾਪ ਜਾਣ ਦਿੱਤਾ ਜਾਂਦਾ ਹੈ ਤੇ ਲੋਕਲ ਗੱਡੀ ਨੂੰ ਰੋਕ ਕੇ ਲਿਆ ਜਾਂਦਾ ਹੈ। ਉੱਥੇ ਹੀ ਸਵਾਰੀਆਂ ਨੇ ਰੋਸ ਜ਼ਾਹਰ ਕੀਤਾ ਹੈ। ਉਹਨਾਂ ਕਿਹਾ ਕਿ ਅਸੀਂ ਆਪਣੇ ਕੰਮ ਧੰਦੇ ਤੇ ਜਾਣ ਦੇ ਲਈ ਲੇਟ ਹੋ ਜਾਂਦੇ ਹਾਂ ਤਾਂ ਸਾਡੇ ਆਪਣੇ ਕੰਮ ਧੰਦੇ ਜਾਣ ਲਈ ਗੈਰ ਹਾਜ਼ਰੀ ਲੱਗ ਜਾਂਦੀ ਹੈ। ਉਹਨਾਂ ਨੇ ਰੇਲਵੇ ਪ੍ਰਸ਼ਾਸਨ ਤੋਂ ਕਈ ਵਾਰ ਬੇਨਤੀ ਵੀ ਕੀਤੀ ਹੈ, ਪਰ ਰੇਲਵੇ ਪ੍ਰਸ਼ਾਸਨ ਨੇ ਕੋਈ ਵੀ ਮਸਲਾ ਹੱਲ ਨਹੀਂ ਕੀਤਾ। ਅੱਜ ਕਾਫੀ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਸਵਾਰੀਆਂ ਨੇ ਸਟੇਸ਼ਨ ਮਾਸਟਰ ਨੂੰ ਬੇਨਤੀ ਕੀਤੀ ਕਿ ਪਹਿਲਾਂ ਸਾਡੀ ਗੱਡੀ ਨੂੰ ਅੱਗੇ ਜਾਣ ਦਿੱਤਾ ਜਾਵੇ ਤੇ ਵੰਦੇ ਭਾਰਤ ਐਕਸਪ੍ਰੈਸ ਨੂੰ ਬਾਅਦ ਦੇ ਵਿੱਚ ਜਾਣ ਦਿੱਤਾ ਜਾਵੇ। ਸਾਈਡ ਵਾਲੇ ਟਰੈਕ ਤੇ ਖੜੀ DMU ਦੀਆਂ ਸਵਾਰੀਆਂ ਵੀ ਗੱਡੀ 'ਚ ਉਤਰ ਕੇ ਬਾਹਰ ਆ ਗਈਆਂ ਸਨ, ਜਿਸ ਤੋਂ ਬਾਅਦ ਸਟੇਸ਼ਨ ਮਾਸਟਰ ਵੱਲੋਂ ਫੈਸਲਾ ਲਿਆ ਗਿਆ ਤੇ ਵੰਦੇ ਭਾਰਤ ਐਕਸਪ੍ਰੈਸ ਨੂੰ ਰੋਕ ਦਿੱਤਾ ਗਿਆ ਤੇ DMU ਨੂੰ ਅੱਗੇ ਜਾਣ ਦਿੱਤਾ ਗਿਆ।
ਇਹ ਧਰਨਾ ਕਿਉਂ ਲਾਇਆ ਬਾਈ ਤੁਸੀਂ?
ਇਹ ਧਰਨਾ ਧਰਨੇ ਨਹੀਂ ਲੱਗਿਆ ਜੀ, ਤਾਂ ਧਰਨਾ ਨਹੀਂ ਲੱਗਿਆ ਨਹੀਂ।
ਸਰ, ਧਰਨਾ ਨਹੀਂ ਲੱਗਿਆ ਇਹ।
ਆਪਣੀ ਜਿਹੜੀਆਂ ਪੂਰੀਆਂ ਹੋਣੀ ਚਾਹੀਦੀਆਂ ਨੇ, ਜਿੱਦਾਂ ਆਪਣੀ ਜਿਹੜੀ ਪੈਸੇਂਜਰ ਟ੍ਰੇਨ ਆ, ਠੀਕ ਹੈ, ਰੁਕ ਜਾਂਦੀ ਹੈ, ਠੀਕ ਹੈ, ਇੱਥੇ ਜਾ ਕੇ ਰੁਕ ਜਾਂਦੀ ਹੈ। ਆਪਣੀ ਇਹ ਜਿਹੜੀ ਟ੍ਰੇਨ ਆ ਟਾਈਮ ਟੂ ਟਾਈਮ ਚੱਲਣੀ ਚਾਹੀਦੀ ਹੈ, ਆਪਣੀ ਪੈਸੇਂਜਰ ਆ ਟਾਈਮ ਟੂ ਟਾਈਮ ਪਹੁੰਚਣੀ ਚਾਹੀਦੀ ਹੈ ਇਹ, ਠੀਕ ਹੈ।
ਠੀਕ ਹੈ ਜੀ।
ਇਹ ਆਪਣੀ ਅਪੀਲ ਆ, ਇਹੀ ਆਪਣੇ ਮਸਲੇ ਦਾ ਹੱਲ ਸੀ ਵੀ ਆਪਾਂ ਟਾਈਮ ਟੂ ਟਾਈਮ ਆਪਾਂ ਜਿਹੜੇ ਆਮ ਪਬਲਿਕ ਆ
ਉਹ ਖਰਾਬ ਨਾ ਹੋਵੇ, ਮਤਲਬ ਆ ਵੰਦੇ ਭਾਰਤ ਕਰਕੇ ਤੁਹਾਡੀ ਟ੍ਰੇਨ ਜਿਹੜੀ ਟਾਈਮ ਸਿਰ ਤੁਰਿਆ ਕਰੇ।
ਹਾਂਜੀ, ਇਹ ਟਾਈਮ ਸਿਰ ਤੇ ਪਹੁੰਚੀ ਆਪਣੇ ਪਿੰਡ ਐਂਟਰ ਕਰਨਾ।
ਸਰ, ਜਿਹੜੀ ਅੱਜ ਵੰਦੇ ਭਾਰਤ ਟ੍ਰੇਨ 8:55 ਤੇ ਗੋਨਿਆਣਾ ਭਾਈ ਜਗਤਾ ਰੇਲਵੇ ਸਟੇਸ਼ਨ ਤੇ ਆਉਂਦੀ ਹੈ, ਅੱਜ ਉਸ ਟ੍ਰੇਨ ਨੂੰ ਰੁਕਣਾ ਪਿਆ, ਉਹਦਾ ਕੀ ਕਾਰਨ ਸੀਗਾ ਜੀ?
कारण था कि पब्लिक के जो है पब्लिक का जो है रोष, रोज का जो है उनको जो है डेली जो है उनको दिक्कत होती थी, तो वो आके जो है रोज ही रोज करते थे।
अच्छा।
मैं इसकी बातें GRP RPF को बता चुका था।
आपने सीनियर को भी भेजे रहे हैं उसको?
हाँ, पहले सबको बता चुका हूँ और कंट्रोल को भी बता दिया। मेरे सामने एक कंट्रोल फ़ोन है, उसको भी बता चुका हूँ कि ये दिक्कत होती है पब्लिक की।
आज कितना टाइम रुकी है वंदे भारत?
आज वंदे भारत 8:55 पे आई है और 9:15 पे गई है, 20 मिनट रुकी है।
20 मिनट रुकी है।
हाँ।
जो प्रोटेस्ट करने वाले थे लोकल थे या पैसेंजर थे सर?
सारे पैसेंजर थे।
पैसेंजर थे।
अब हमें इतना पता नहीं था, लेकिन पैसेंजर थे, पैसेंजर।
गाड़ी आपको आज रोकनी पड़ी, इसके लिए किसके खिलाफ कार्रवाई होने की संभावना है? आपके अपनी हाई अथॉरिटी को क्या लिखेंगे, किसके खिलाफ कार्रवाई हो, या वंदे भारत का टाइम चेंज हो, या लोकल गाड़ी पैसेंजर है फिरोजपुर बठिंडा उसका टाइम चेंज हो?
नहीं। कहने का मतलब ये है कि पब्लिक के लिए गाड़ी चलती है, पब्लिक के लिए ये गाड़ी चलती है और पब्लिक के भाई खिलाफ तो नहीं होना चाहिए, लेकिन ये भी रोकना भी ये खिलाफ है।
बिल्कुल।
है ना?
बिल्कुल बिल्कुल बिल्कुल।
एक नियम के खिलाफ है। गाड़ी को रोकना भी नियम के खिलाफ है। तो अगर जो है मान लीजिए कि 9:05 पे यहाँ चलती है, 9:15 पे चली, तो वैसे ही पब्लिक लेट हो गई।
बिल्कुल।
वहाँ पहुँची है गाड़ी हमारी जो है ना, सॉरी, ये 9:29 पे पहुँची है जो 54562 पैसेंजर गाड़ी। अब बताइए, वो पहुँच जाते जो है 9:10 पे, 9:12 पे, 15 पे पहुँच जाते वहाँ पैसेंजर।
जी।
सभी जो
लेकिन आप देख लीजिए कि 15 मिनट लेट पहुंची पब्लिक की वजह से। तो पब्लिक को खुद सोचना चाहिए कि मतलब इस गाड़ी को जो है अगर भाई यहाँ ना कह के बल्कि फिरोजपुर कहें, ये प्रॉब्लम फिरोजपुर हल करेंगे।
बिल्कुल ठीक है।
हम नहीं हल कर पाएंगे। ये तो हम जो है सर भाई एक सर्विस करते हैं, एक नौकर हैं हम, ना कि एक जो है ऑफिसर है या कोई जो है भाई प्रशासन है।
आप अपनी तरफ से भेजोगे?
जी।
जैसे ही रेल कहेगी वैसे काम करेंगे।
जी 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 जी, ठीक है। Thank you sir, thank you. ਉਹਨਾਂ ਨੇ ਕਹਿ ਦਿੱਤਾ ਨਾ ਅਸੀਂ।
ਸਰ, ਜਿਹੜੀ ਅੱਜ ਵੰਦੇ ਭਾਰਤ ਟ੍ਰੇਨ ਰੁਕੀ ਹੈ, ਉਹ ਕਿਉਂ, ਕੀ ਕਾਰਨ ਕੀ ਰੋਕੀ ਗਈ?
ਉਹ ਰੁਕੀ ਹੈ ਜੀ, ਵੰਦੇ ਭਾਰਤ ਤੋਂ ਪਹਿਲਾਂ ਇੱਕ ਪੈਸੇਂਜਰ ਟ੍ਰੇਨ ਜਾਂਦੀ ਹੈ ਫਿਰੋਜ਼ਪੁਰ ਤੋਂ ਬਠਿੰਡਾ ਨੂੰ।
ਹਾਂਜੀ।
ਉਹਦੇ ਵਿੱਚ ਪੈਸੇਂਜਰ ਸੀਗੇ, ਉਹ ਕਦੇ ਕਦੇ ਇੱਥੇ ਰੁਕ ਵੀ ਜਾਂਦੀ ਹੈ, ਕਦੇ ਕਦੇ ਬਠਿੰਡੇ ਪਹਿਲਾਂ ਚਲੀ ਜਾਂਦੀ ਹੈ।
ਅੱਛਾ ਜੀ।
ਉਹ ਰੂਟੀਨ ਦੀ ਤਰ੍ਹਾਂ ਅੱਜ ਵੀ ਉਹ ਰੁਕੀ। ਰੋਕਣ ਤੋਂ ਬਾਅਦ ਵੰਦੇ ਭਾਰਤ ਨੂੰ ਕ੍ਰਾਸ ਦੇਣਾ ਸੀ, ਸਟੇਸ਼ਨ ਮਾਸਟਰ ਨੇ ਅੱਗੇ ਲੰਘਾਉਣੀ ਸੀ।
ਅੱਛਾ ਜੀ।
ਉਹਨਾਂ ਨੇ ਇਸੇ ਕਰਕੇ ਰੌਲਾ ਪਾਇਆ, ਉਹ ਕਹਿੰਦੇ ਵੀ ਸਾਨੂੰ ਪਹਿਲਾਂ ਇਸ ਟ੍ਰੇਨ ਚਲਾਓ ਪੈਸੇਂਜਰ।
ਅੱਛਾ ਜੀ।
ਵੀ ਸਾਨੂੰ ਡੇਲੀ ਰੋਕਿਆ ਜਾਂਦਾ ਇੱਥੇ। ਉਹ ਰੁਕਣ ਤੋਂ ਬਾਅਦ ਚਲੋ ਸਟੇਸ਼ਨ ਮਾਸਟਰ ਨੇ ਉਹਨਾਂ ਕਹਿਣ ਤੇ ਟ੍ਰੇਨ ਚਲਾਤੀ ਉਹ। ਤੇ ਇਸ ਕਰਕੇ ਵੰਦੇ ਭਾਰਤ ਕੁਛ 25 ਮਿੰਟ ਇੱਥੇ ਸਟਾਪ ਹੋਇਆ ਉਹਦਾ, ਉਸ ਤੋਂ ਬਾਅਦ ਟ੍ਰੇਨ ਉਹ ਚੱਲ ਗਈ।
ਠੀਕ ਹੈ ਜੀ। ਜਿਹੜੇ ਰੋਕਣ ਵਾਲੇ ਸੀ, ਉਹਨਾਂ ਨੇ ਕੋਈ ਰੇਲਵੇ ਟਰੈਕ ਰੋਕਿਆ ਗਿਆ ਸੀ ਕਿ ਟ੍ਰੇਨ ਦੇ ਮੂਹਰੇ ਆਏ ਸੀਗੇ ਕਿ ਨਾਰੇ?
ਇਹਨੇ ਟ੍ਰੇਨ ਤੋਂ ਪਿੱਛੇ ਰੋਕਤੀ ਸੀ ਪਹਿਲਾਂ ਹੀ, ਸਟੇਸ਼ਨ ਮਾਸਟਰ ਨੂੰ ਪਤਾ ਲੱਗ ਗਿਆ ਸੀ, ਪ੍ਰਸ਼ਾਸਨ ਨੇ ਟ੍ਰੇਨ ਨੂੰ ਪਿੱਛੇ ਰੋਕਤਾ ਸੀ।
ਅੱਛਾ, ਪਿੱਛੇ ਰੋਕਤਾ ਸੀ।
ਹਾਂਜੀ ਹਾਂ।
ਕੋਈ ਨਾਅਰੇਬਾਜ਼ੀ ਵੀ ਕੀਤੀ ਉਹਨਾਂ ਨੇ?
ਨਹੀਂ, ਨਾਅਰੇਬਾਜ਼ੀ ਤਾਂ ਕੋਈ ਨਹੀਂ ਕੀਤੀ ਜੀ, ਪਰ ਉਹ 'ਚ ਜੋ ਵੀ ਹੈ ਨਾ, ਉਹਨਾਂ ਨੇ ਕੋਈ ਲਿਖਤੀ ਨਹੀਂ ਦਿੱਤਾ ਹਜੇ ਫਿਲਹਾਲ, ਕਿਉਂਕਿ ਸਡਨਲੀ ਹੋਇਆ ਇਹ।
ਅੱਛਾ ਜੀ। ਅੱਛਾ ਜੀ।
ਵੈਸੇ ਜਿਵੇਂ ਲੋਕ ਗੁੱਸੇ 'ਚ ਆ ਜਾਂਦੇ ਆ ਜਾਂ ਕਿਵੇਂ ਇਸ ਤਰ੍ਹਾਂ ਹੋਇਆ।
ਤੇ ਤੁਹਾਡੇ ਵੱਲੋਂ ਕੀ ਕਾਰਵਾਈ ਰਹੇਗੀ ਇਸ ਬਾਰੇ?
ਸਾਡੇ ਵੱਲੋਂ ਚਲੋ ਅਸੀਂ ਵੇਖਦੇ ਜੀ, ਕਾਰਵਾਈ ਜੋ ਵੀ ਬਣਦੀ ਉਹ ਕਰਾਂਗੇ, ਅਮਲ 'ਚ ਲਿਆਵਾਂਗੇ ਉਹ, ਜਾਂ ਆਰਪੀਐਫ ਕਰੂਗੀ ਜਾਂ ਅਸੀਂ ਕਰਦੇ ਜੋ ਵੀ।
ਮੁਸਾਫਰਾਂ ਦੀ ਕੀ ਮੰਗ ਹੈ?
ਮੁਸਾਫਰਾਂ ਦੀ ਮੰਗ ਤਾਂ ਇਹੀ ਹੈ ਜੀ, ਉਹਨੂੰ ਜ਼ਿਆਦਾ ਟਾਈਮ ਨਾ ਰੋਕਿਆ ਜਾਵੇ।
ਕਿਹੜੀ ਗੱਡੀ ਨੂੰ?
ਪੈਸੇਂਜਰ ਨੂੰ।
ਅੱਛਾ ਜੀ।